ਫੋਨ ਆ ਗਿਆ। ਹੈਲੋ, ਹਾਂਜੀ। ਕਿਉਂ? ਨਹੀਂ ਨਹੀਂ, ਮੇਰਾ ਕੋਈ ਫਰੈਂਡ ਨਹੀਂ ਆ। ਮੈਂ ਤਾਂ ਕਦੀ ਕਿਸੇ ਮੁੰਡੇ ਨੂੰ ਬੁਲਾਇਆ ਵੀ ਨਹੀਂ ਆ। ਨਹੀਂ ਨਹੀਂ, ਪਲੀਜ਼ ਤੁਸੀਂ ਇਦਾਂ ਨਾ ਕਰੋ, ਮੈਨੂੰ ਸਹੁੰ ਲੱਗੇ ਮੇਰਾ ਕੋਈ ਚੱਕਰ ਨਹੀਂ ਆ। ਲੋਕੀ ਤੇ ਬਸ ਨਾ ਸਾਡਾ ਰਿਸ਼ਤਾ ਤੋੜਾਉਣ ਨੂੰ ਫਿਰਦੇ ਆ। ਨਾ ਨਾ, ਤੁਸੀਂ ਪਲੀਜ਼ ਮੇਰੇ ਨਾਲ ਰਿਸ਼ਤਾ ਨਾ ਤੋੜੋ। ਨਾਲ ਮੇਰੇ ਮਾਪਿਓ ਪਿੰਡ 'ਚ ਕੀ ਮੂੰਹ ਵਿਖਾਉਣਗੇ? ਪਲੀਜ਼ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਤੁਸੀਂ ਇਦਾਂ ਨਾ ਕਰੋ। ਮੇਰੇ ਡੈਡੀ ਤਾਂ ਪਹਿਲਾਂ ਹੀ ਬਹੁਤ ਬਿਮਾਰ ਰਹਿੰਦੇ ਆ। ਨਾ ਨਾ, ਪਲੀਜ਼ ਤੁਸੀਂ ਇਦਾਂ ਨਾ ਕਰੋ। ਨਾਲੇ ਫੋਟੋ ਦੀ ਕਿਹੜੀ ਗੱਲ ਆ, ਉਹ ਤਾਂ ਲੋਕੀ ਕਿਤੋਂ ਵੀ ਐਡਿਟ ਕਰਵਾ ਲੈਣਗੇ। ਨਾਲੇ ਮੈਂ ਕਿਸੇ ਮੁੰਡੇ ਨੂੰ ਨਹੀਂ ਜਾਣਦੀ। ਪਲੀਜ਼ ਤੁਸੀਂ ਇਦਾਂ ਨਾ ਕਰੋ। ਮੈਂ ਤੇ ਪਹਿਲਾਂ ਹੀ ਤੁਹਾਡੇ ਨਾਲ ਸੱਚ ਬੋਲਿਆ, ਮੈਂ ਤੁਹਾਨੂੰ ਕੁਝ ਨਹੀਂ ਝੂਠ ਬੋਲਿਆ ਹੈਗਾ। ਨਾਲੇ ਉਹ ਮੁੰਡਾ ਤੇ ਮੈਨੂੰ ਪਹਿਲਾਂ ਹੀ ਤੰਗ ਕਰਦਾ ਹੁੰਦਾ ਸੀ ਤੇ ਉਹਦੀ ਤੇ ਪੁਲਿਸ 'ਚ ਰਿਪੋਰਟ ਵੀ ਕਰਵਾਈ ਸੀ। ਮੇਰੀ ਗੱਲ ਤੇ ਸੁਣੋ, ਨਾ ਕਰੋ ਇਦਾਂ, ਨਾ ਫੋਨ ਕੱਟਿਓ। ਮੇਰੇ ਮਾਪਿਓ ਜਿੰਦੇ ਜੀ ਮਰ ਜਾਣਗੇ। Hello hello. ਸਹਿਜਾ, ਤੂੰ ਕੀ ਕੀਤਾ? ਮੇਰੀ ਜ਼ਿੰਦਗੀ ਖਰਾਬ ਕਰਤੀ। ਹੁਣ ਜੇ ਮੇਰੇ ਘਰੇ ਪਤਾ ਲੱਗੂਗਾ, ਉਹ ਤੇ ਜਿੰਦੇ ਜੀ ਮਰ ਜਾਣਗੇ।
ਨੀ ਕੀ ਗੱਲ ਹੋਈ ਆ? ਕਿਉਂ ਰੋਈ ਜਾਣ ਡਈ ਆ? ਕਿਉਂ ਐਡੇ ਐਡੇ ਅੱਥਰੂ ਕਿਰੇ ਆ? ਕੀ ਹੋਇਆ? ਕਿਸੇ ਨੇ ਕਹਿ ਕਿਹਾ ਕੁਛ? ਦੱਸ, ਬੋਲਦੀ ਨਹੀਂ ਆ।
ਗੱਲ ਹੋ ਗਈ, ਰੋਣ ਕਿਉਂ ਡਈ ਆ?
ਜੇ ਦੱਸੇਂਗੀ ਨਹੀਂ ਤੇ ਸਾਨੂੰ ਕਿੱਦਾਂ ਪਤਾ ਲੱਗੂਗਾ? ਕਿਉਂ ਹੌਲ ਪਾਏ ਆ ਸਾਨੂੰ? ਬੋਲਦੀ ਨਹੀਂ ਆ।
ਡੈਡੀ, ਡੈਡੀ,
ਉਹ ਪੁੱਤ, ਗੱਲ ਵੀ ਦੱਸ ਕੋਈ।
ਮੁੰਡੇ ਵਾਲਿਆਂ ਦਾ ਫੋਨ ਆਇਆ ਸੀ।
ਇਹ ਚ ਕਿਹੜੀ ਕੋਈ ਨਵੀਂ ਗੱਲ ਵਾ? ਰੋਜ਼ ਹੀ ਆਉਂਦਾ ਵਾ।
ਉਹਨਾਂ ਨੇ ਰਿਸ਼ਤੇ ਤੋਂ ਮਨਾ ਕਰਤਾ।
ਕੀ? ਕੀ ਕਹਿਣ ਡਈ ਆ? ਕੀ ਗੱਲ ਹੋ ਗਈ ਆ?
ਡੈਡੀ,
ਉੱਠੋ ਡੈਡੀ, ਉੱਠੋ। ਕੀ ਗੱਲ ਹੋ ਗਈ ਆ? ਉੱਠੋ। ਆ ਮੈਨੂੰ ਪੁੱਤ ਹੱਥ ਪਵਾ ਨਾਲ। ਡੈਡੀ ਉੱਠੋ।
ਹਾਏ ਓਏ, ਉਹ ਮੇਰੀ ਕੁੜੀ ਦਾ ਰਿਸ਼ਤਾ ਛੱਡਤਾ ਓਏ।
ਨਾ ਟੈਨਸ਼ਨ ਲਓ, ਏਦਾਂ ਕਿੱਦਾਂ ਰਿਸ਼ਤਾ ਛੱਡ ਦੇਣਗੇ? ਮੈਂ ਭੈਣ ਨੂੰ ਸੱਦ ਕੇ ਲਿਆਉਣੀ ਆ ਨਾ।
ਉਹ ਮੈਂ ਤੈਨੂੰ ਮੂੰਹ ਖੋਣ ਜੋਗਾ ਨਹੀਂ ਰਿਹਾ ਓਏ।
ਤਾਂ ਹੋ ਜੋ, ਕਿਉਂ ਟੈਨਸ਼ਨ ਲੈਂਦੇ ਜੇ? ਮੈਂ ਸੱਦ ਕੇ ਲਿਆਉਣੀ ਆ। ਉਹਨਾਂ ਨੇ ਕਿੱਦਾਂ ਰਿਸ਼ਤਾ ਤੋੜਤਾ ਭਲਾ?
ਆ ਜਾ ਭੈਣ ਜੀ, ਪੈ ਜਾਓ।
ਬੈਠੇ। ਨੀ ਕੀ ਗੱਲ ਆ, ਕਿਉਂ ਮੈਨੂੰ ਏਡੀ ਕਾਹਲੀ ਕਾਹਲੀ ਚ ਆਵਾਜ਼ ਮਾਰੀ ਆ?
ਭੈਣ ਜੀ, ਉਹ ਵੇਖੋ ਕੀ ਕਹਿਣ ਡਈ ਆ।
ਕੌਣ ਆਂਦੀ ਆ?
ਮਣੀ ਆਖਣ ਡਈ ਆ ਕਿ ਮੁੰਡੇ ਨੇ ਵਿਆਹ ਤੋਂ ਮਨਾ ਕਰਤਾ ਵਾ।
ਕੌਣ ਆਂਦਾ ਇਹਨੂੰ? ਮੈਂ ਕਰਦੀ ਆ ਨਾ ਗੱਲ ਮੁੰਡੇ ਦੀ ਮਾਂ ਨਾਲ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਠੀਕ ਠਾਕ, ਤੁਸੀਂ ਸੁਣਾਓ ਆਪਣਾ? ਭੈਣ ਜੀ, ਆ ਮੁੰਡੇ ਨੇ ਕੀ ਕਹਿਤਾ ਕੁੜੀ ਨੂੰ? ਨਾ ਕਰਤੀ ਉਹਨੇ ਤੇ ਰਿਸ਼ਤੇ ਦੀ। ਕੁੜੀ ਤੇ ਰੋ ਰੋ ਕਮਲੀ ਹੋ ਗਈ ਆ। ਭੈਣ ਜੀ, ਰਿਸ਼ਤੇ ਕਰਨੇ ਕਿਹੜੀ ਕੋਈ ਖੇਡ ਆ? ਕੀ ਖਰਾਬੀ ਆ ਕੁੜੀ ਦੇ ਵਿੱਚ? ਭੈਣ ਜੀ, ਜਦੋਂ ਰਿਸ਼ਤਾ ਕੀਤਾ ਆ ਉਦੋਂ ਤੁਸੀਂ ਪੁੱਛ ਪੜਤਾਲ ਕੀਤੀ ਆ, ਹੁਣ ਤੁਹਾਨੂੰ ਕਾਹਦੇ ਨੁਕਸ ਲੱਭਣ ਲੱਗ ਪਏ ਆ ਕੁੜੀ 'ਚ? ਨਾਲੇ ਦੂਜੀ ਗੱਲ, ਕੁੜੀ ਬਹੁਤ ਸਿਆਣੀ ਆ, ਲੋਕਾਂ ਦੀਆਂ ਗੱਲਾਂ 'ਚ ਨਾ ਆਓ। ਭੈਣ ਜੀ, ਤੋੜਨਾ ਰਿਸ਼ਤਾ ਤੇ ਤੋੜ ਦੋ, ਕੱਲ ਨੂੰ ਨਾ ਤੇ ਕੁੜੀ ਨੂੰ ਚੰਗਾ ਰਿਸ਼ਤਾ ਹੋਣਾ ਤੇ ਨਾ ਤੁਹਾਡੇ ਮੁੰਡੇ ਨੂੰ, ਤੇ ਤੁਸੀਂ ਮੁੰਡੇ ਨੂੰ ਸਮਝਾਓ ਨਾ। ਕਿੱਥੇ ਕਰਦੀ ਆ ਇਹ ਕੁੜੀ ਦਾ ਰਿਸ਼ਤਾ? ਲੋਕਾਂ ਆਖਣਾ ਮੰਗ ਕੇ ਛੱਡੀ ਆ।
ਕੀ ਕਹਿੰਦੇ ਭੈਣ ਜੀ ਉਹ?
ਕਹਿੰਦੇ ਮੁੰਡੇ ਨੇ ਮਨਾ ਕੀਤਾ ਆ, ਕਿਸੇ ਨੇ ਨਾ ਮਣੀ ਦੀਆਂ ਫੋਟੋਆਂ ਪਹੁੰਚਾਤੀਆਂ ਮੁੰਡੇ ਨੂੰ।
ਭੈਣ ਜੀ, ਕਿਹੜੀਆਂ ਫੋਟੋਆਂ ਦੀ ਗੱਲ ਕਰਦੇ ਤੁਸੀਂ?
ਕਿਸੇ ਮੁੰਡੇ ਨਾਲ ਫੋਟੋਆਂ ਵਾ ਮਣੀ ਦੀਆਂ ਜਿਹੜੀਆਂ ਕਿਸੇ ਨੇ ਪਾਤੀਆਂ ਆ।
ਹਾਏ ਹਾਏ ਭੈਣ ਜੀ, ਕਿਸੇ ਮੁੰਡੇ ਨਾਲ? ਮੇਰੀ ਔਲਾਦ ਨਹੀਂ ਸਵਾਦ ਦੀ ਨਿਕਲੀ, ਸਿਆਪਾ ਪਾ ਕੇ ਰੱਖਤਾ ਹੋਰ।
ਉਹ ਨਾ ਹੁਣ ਲੋਕ ਕੀ ਕਹਿਣਗੇ? ਉਹ ਮੈਂ ਤੇ ਘਰੋਂ ਨਹੀਂ ਬਾਹਰ ਨਿਕਲਣ ਜੋਗਾ ਰਿਹਾ।
ਮਣੀ, ਤੂੰ ਤਾਂ ਮਾਸਾ ਹੀ ਸ਼ਰਮ ਨਹੀਂ ਕੀਤੀ, ਆਪਣੇ ਮਾਪਿਓ ਦੀ ਬੇਇੱਜ਼ਤੀ ਕਰਾ ਕੇ ਰੱਖਤੀ ਆ।
ਮੰਮੀ, ਉਹ ਤੇ ਪੁਰਾਣੀਆਂ ਹੀ।
ਨਾ ਜੇ ਨਵੀਆਂ ਜਾਂ ਪੁਰਾਣੀਆਂ ਹੈ ਤੇ ਤੇਰੀਆਂ ਹੀ ਆ ਨਾ ਕਰਤੂਤਾਂ। ਮੂੰਹ ਵਿਖਾਉਣ ਜੋਗੇ ਨਹੀਂ ਤੂੰ ਛੱਡਿਆ, ਉੱਥੇ ਤੱਕ ਤੇਰੀਆਂ ਫੋਟੋਆਂ ਪਹੁੰਚ ਗਈਆਂ।
ਓਏ ਆਹ ਕੁੜੀ ਨੇ ਤੇ ਜੀਣ ਜੋਗਾ ਨਹੀਂ ਛੱਡਿਆ ਮੈਨੂੰ, ਬਾਹਰ ਤਮਾਸ਼ਾ ਵੇਖਣਗੇ ਲੋਕੀ ਮੇਰਾ ਹੁਣ।
ਬਲਜੀਤ, ਚੁੱਪ ਕਰ, ਜੇ ਅਸੀਂ ਰੌਲਾ ਪਾਵਾਂਗੇ ਨਾ ਤੇ ਲੋਕਾਂ ਤਾਂ ਆਪੇ ਪਤਾ ਲੱਗਣਾ ਆ।
ਨਾ ਕੁੜੀਏ, ਤੈਨੂੰ ਕਾਲਜ ਪੜ੍ਹਨੇ ਭੇਜੀਦਾ ਸੀ, ਨਾ ਕਿ ਰਾਹ 'ਚ ਮੁੰਡਿਆਂ ਨਾਲ ਫੋਟੋਆਂ ਖਿਚਾਉਣ ਨੂੰ। ਆਹ ਚੰਨ ਚਾੜਿਆ ਤੂੰ ਜਾ ਕੇ।
ਹੋਰ ਖਿੱਚ ਲੈ ਫੋਟੋਆਂ, ਹੁਣ ਬੈਠੀ ਰਹਿ ਘਰੇ, ਢੱਠੇ ਚ ਗਈ ਤੇਰੀ ਆਈਲਟਸ।
ਮੰਮੀ, ਮੇਰਾ ਕੋਈ ਕਸੂਰ ਨਹੀਂ ਆ, ਮੇਰੇ ਨਾਲ ਇਦਾਂ ਨਾ ਕਰੋ। ਇਹ ਉਹੀ ਮੁੰਡਾ ਵਾ ਜਿਹੜਾ ਜੇਲ੍ਹ ਗਿਆ ਸੀ, ਉਹਨੇ ਭੇਜੀਆਂ ਫੋਟੋਆਂ।
ਚਲੋ ਚੁੱਪ ਕਰੋ, ਜੋ ਹੋਣਾ ਹੀ ਹੋ ਗਿਆ ਆ। ਜੇ ਅਸੀਂ ਆਪ ਹੀ ਰੌਲਾ ਪਾਵਾਂਗੇ ਨਾ ਤੇ ਲੋਕਾਂ ਨੇ ਤੇ ਤਮਾਸ਼ਾ ਵੇਖਣਾ ਹੀ ਆ।
ਮੈਂ ਤਾਂ ਭੈਣ ਜੀ ਪਛਤਾਉਣੀ ਉਸ ਦਿਨ ਨੂੰ ਜਿੱਦਣ ਇਹਨੂੰ ਪੜਨ ਲਾਇਆ ਸੀ।
ਪੜ੍ਹਨ ਨਾਲ ਨਹੀਂ ਕੋਈ ਵਿਗੜਦਾ, ਜਿਹਨੇ ਵਿਗੜਨਾ ਉਹਨੇ ਘਰ ਬੈਠੇ ਨੇ ਵੀ ਵਿਗੜ ਜਾਣਾ। ਇਹ ਤੇ ਇਹਦੀਆਂ ਪੁਰਾਣੀਆਂ ਗਲਤੀਆਂ ਆ।
ਹੈ ਤੇ ਭੈਣ ਜੀ ਪੁਰਾਣੀਆਂ ਗਲਤੀਆਂ, ਪਰ ਜ਼ਖਮ ਤਾਂ ਨਵੇਂ ਦੇ ਕੇ ਗਈਆਂ ਨਾ।
ਯਾਰ ਬਹੁਤ ਪੀਲੀ, ਬਸ ਕਰੀਏ ਹੁਣ। ਬਾਹਰੋਂ ਬਹੁਤ ਪੀਲੀ ਅੱਗੇ, ਜੇ ਹੁਣ ਪੀਲੀ ਨਾ ਮੈਨੂੰ ਘਰ ਦਾ ਘਰ ਨਹੀਂ ਵੜਨ ਦੇਣਾ।
ਯਾਰ ਤੂੰ ਤਾਂ ਡਰਦਾ ਬੜਾ ਇੱਕ ਮਾਤਾ ਤੋਂ, ਇੱਧਰ ਵੇ ਜੱਟ ਟੈਨਸ਼ਨ ਫਰੀ ਪੂਰਾ।
ਤੇ ਵੱਡਾ ਬੰਦਾ ਭਰਾ, ਤੈਨੂੰ ਕੌਣ ਰੋਕੂਗਾ?
ਅੱਜ ਤੇ ਵੈਸੇ ਮਣੀ ਵੀ ਬਹਿ ਬਹਿ ਕੇ ਰੋਂਦੀ ਹੋਣੀ ਆ ਕਿ ਕਿਹੜੇ ਕ- ਕੰਜਰ ਨਾਲ ਵਾਹ ਪੈ ਗਿਆ ਮੇਰਾ।
ਫਿਰ ਤੇ ਤੂੰ ਪੂਰਾ ਵਾ, ਨਾ ਵਿਆਹ ਕਰਾਉਣਾ ਨਾ ਉਹਦਾ ਹੀ ਹੁੰਦਾ ਵਿਚਾਰੀ ਦਾ।
ਭਰਾਵਾ ਮੇਰਾ ਤੇ ਹੋ ਜਾਣਾ ਵਾ, ਮਣੀ ਦਾ ਨਹੀਂ ਹੋਣਾ।
ਆਹੋ, ਉਹਦਾ ਨਹੀਂ ਹੋਣਾ, ਕੁਆਰੀ ਰਹਿਣਾ ਜਨਮ ਉਹਨੇ। ਹੁਣ ਤੱਕ ਤੇ ਬੰਬ ਫਟ ਗਿਆ ਹੋਣਾ।
ਆਹੋ, ਹੁਣ ਤੇ ਮੱਥੇ ਤੇ ਹੱਥ ਮਾਰ ਕੇ ਰੋਂਦੀ ਹੋਣੀ ਆ।
ਹੁਣ ਨਾ ਉਹਨੂੰ ਫੋਨ ਕਰੀ, ਰੋ ਲੈਂਦੇ ਵਿਚਾਰੀ ਨੂੰ।
ਚੱਲ ਮੈਨੂੰ ਦੱਸ ਵੀ ਅੱਗੇ ਦਾ ਕੀ ਪਲਾਨ ਆ ਹੁਣ?
ਉਹ ਪਲਾਨ ਤੂੰ ਬਣਾ ਹੁਣ।
ਹੁਣ ਵੇਖੀ ਦੋ ਚਾਰ ਦਿਨਾਂ ਤੱਕ ਨਾ ਉਹਦੀਆਂ ਬਾਕੀ ਫੋਟੋਆਂ ਅਪਲੋਡ ਕਰ ਦੇਣੀਆਂ, ਫਿਰ ਵੇਖਣਾ ਨਾ ਪਿਓ ਦਾ ਕਿਹੜੇ ਮੂੰਹ ਨਾਲ ਬਾਹਰ ਨਿਕਲਦਾ ਪਿੰਡ 'ਚ।
ਬਾਪੂ ਵਿਚਾਰੇ ਨੇ ਤੇ ਪੜਨ ਲਾਈ।
ਗੱਲ ਤੇਰੀ ਨਾ ਸੌ ਉਹਨੇ ਸੱਚ ਆ, ਕੁੜੀਆਂ ਵਿਚਾਰੀਆਂ ਆਪਣੇ ਘਰ ਦੇ ਦਾ ਯਕੀਨ ਤੋੜ ਕੇ ਸਾਡੇ ਤੇ ਯਕੀਨ ਕਰਦੀਆਂ।
ਘਰਦੇ ਤੇ ਇੰਨਾ ਕੋ ਕਰਦੇ ਆ ਉਹਨਾਂ ਵਾਸਤੇ, ਤੇ ਆਪਾਂ ਕੀ ਕਰਦੇ ਆ?
ਓਏ ਆਪਾਂ ਨੂੰ ਖਵਾਉਂਦੀਆਂ ਉਹ। ਹੁਣ ਮਣੀ ਨੇ ਵੇ ਪੰਦਰਾਂ ਹਜ਼ਾਰ ਦਿੱਤਾ ਮੈਨੂੰ, ਉਦੋਂ ਠੇਕੇ ਵਾਲੇ ਪੈਸੇ ਦਿੱਤੇ, ਇੱਕ ਮੁੰਦਰੀ ਦਿੱਤੀ, ਸ਼ਰਾਬ ਦੀਆਂ ਬੋਤਲਾਂ ਦਿੱਤੀਆਂ, ਬੜਾ ਕੁਝ ਦਿੱਤਾ ਉਹਨੇ ਤੇ।
ਤੂੰ ਤੇ ਭਰਾਵਾ ਜਗਾੜੀ ਬੰਦਾ ਵਾਂ, ਬਥੇਰੀਆਂ ਸਕੀਮਾਂ ਤੇ ਕੋਲ।
ਉਹ ਇੰਨੀਆਂ ਸਕੀਮਾਂ ਕਿਸੇ ਹੋਰ ਕੋਲ ਨਹੀਂ ਹੈਗੀਆਂ ਜਿੰਨੀਆਂ ਮੇਰੇ ਤੋਂ ਆ।
ਮਣੀ ਦਾ ਹਾਲ ਤੇ ਪੁੱਛ ਲਾ ਫੋਨ ਕਰਕੇ।
ਖਲਿਆ ਕਰਦਾ ਹੁਣੇ ਮੈਂ।
ਕੁੜੀਏ, ਜੇ ਤੂੰ ਆਹ ਗਲਤੀ ਨਾ ਨਾ ਕਰਦੀ ਤੇ ਅੱਜ ਸਾਨੂੰ ਇੱਥੋਂ ਤੱਕ ਨੌਬਤ ਨਹੀਂ ਆਉਣੀ। ਨਾਲੇ ਮਾਂ ਪਿਓ ਤੇਰਾ ਟੈਨਸ਼ਨ 'ਚ ਪਿਆ ਆ। ਜਿਹੜੀਆਂ ਪੁਰਾਣੀਆਂ ਗਲਤੀਆਂ ਹੁੰਦੀਆਂ ਨਾ, ਉਹੋ ਹੀ ਕਿਸੇ ਦਿਨ ਨੂੰ ਅੱਗੇ ਆ ਜਾਂਦੀਆਂ ਆ।
Hello hello.
ਲੱਗਦਾ ਆਪਣਾ ਕੰਮ ਹੋ ਗਿਆ, ਮਣੀ ਦੇ ਬੁੜੇ ਨੇ ਫੋਨ ਚੁੱਕਿਆ ਵਾ।
ਮੁਬਾਰਕਾਂ ਹੋਣ ਤੈਨੂੰ, ਪਾਰਟੀ ਬੰਦ ਵਾ ਤੇ ਹੁਣ ਮੈਂ ਚੱਲਿਆ ਈ।
ਉਹ ਬਹਿ ਆ, ਅੱਜ ਬੜਾ ਖੁਸ਼ ਆ ਮੈਂ।
ਦਾ ਫਿਰ ਕੋਈ ਨਵੀਂ ਮੁਰਗੀ ਫਸਾਈ ਆ?
ਉਹ ਕਿੱਥੇ ਯਾਰ, ਆਹ ਮਣੀ ਦੇ ਚੱਕਰ 'ਚ ਕਾਲਜ ਦਾ ਗੇੜਾ ਨਹੀਂ ਵੱਜਿਆ ਕਦੀ, ਨਾ ਉਹ ਕਾਲਜ ਵਾਲੇ ਰਾਹ ਤੇ ਗਏ ਕਦੀ।
ਚੱਲ ਠੀਕ ਆ ਫਿਰ, ਕੱਲ ਨੂੰ ਤਿਆਰ ਰਹੀਂ, ਜਾਵਾਂਗੇ ਕਾਲਜ ਵਾਲੇ ਰਾਹ ਤੇ।
ਚੱਲ ਠੀਕ ਆ, ਫੋਨ ਕਰਦੀ ਮੈਨੂੰ ਫਿਰ।
ਚੱਲ ਠੀਕ ਆ ਫਿਰ।
ਓਕੇ।
ਕੌਣ ਹੀ ਫੋਨ ਤੇ
ਬੋਲੇ ਕੋਈ ਨਹੀਂ, ਕੱਟਤਾ ਗਾੜੀਆਂ।
ਏਦਾਂ ਕਰੋ, ਫੋਨ ਆਪਣੇ ਕੋਲ ਰੱਖੋ, ਆ ਸਾਰੇ ਸਿਆਪੇ ਦੀ ਜੜ ਫੋਨ ਆ।
ਚਲੋ ਐਵੇਂ ਨਾ ਉਹਦੇ ਦੁਆਲੇ ਹੋਈ ਜਾਓ, ਮੈਂ ਹੁਣ ਚੱਲੀ ਆ। ਜਵਾਕਾਂ ਦਾ ਨਹੀਂ ਅੱਜ ਕੱਲ ਕੋਈ ਪਤਾ ਕਿੱਧਰ ਨੂੰ ਕਦਮ ਚੁੱਕ ਲੈਣਾ ਹੁੰਦਾ ਆ।
ਸਾਡੇ ਵੱਲੋਂ ਇਹ ਮਰ ਜੇ ਰੁੜ ਜੇ, ਸਿਆਪਾ ਮੁੱਕੇ ਇਹਦਾ।
ਐਵੇਂ ਨਾ ਬੋਲੀ ਜਾ, ਕੋਈ ਰਿਸ਼ਤਾ ਲੱਭਦਾ ਵਾ ਨਾ ਤੇ ਚੁੰਨੀ ਚੜਾ ਕਰਕੇ ਤੇ ਵਿਆਹ ਦੋ।
ਉਹ ਇਹਨੂੰ ਭੈਣ ਜੀ ਇਸ ਕੰਮ ਨੂੰ ਪਾਲਿਆ ਸੀ ਕਿ ਸਾਨੂੰ ਦੁੱਖ ਦਊਗੀ।
ਐਵੇਂ ਨਾ ਬੋਲ, ਮਨ ਨਾ ਹੌਲਾ ਕਰੀ ਜਾ, ਜੋ ਕਿਸਮਤ 'ਚ ਲਿਖਿਆ ਹੋਵੇ ਨਾ ਉਹ ਹੋ ਕੇ ਰਹਿੰਦਾ ਆ।
ਹੁਣ ਬੈਠੀ ਰਵੇ ਘਰੇ, ਜਿੱਦਾਂ ਦਾ ਵੀ ਰਿਸ਼ਤਾ ਮਿਲਿਆ ਨਾ ਗਲ ਪਾ ਦੇਣੀ ਉਹਨਾਂ ਦੇ ਬਸ।
ਕੋਈ ਨਹੀਂ ਰਘਬੀਰ, ਦੋਵੇਂ ਜੀ ਹੁਣ ਤੁਸੀਂ ਸਿਆਣੇ ਬਣੋ ਤੇ ਠੰਡੇ ਦਿਮਾਗ ਨਾਲ ਸੋਚਿਓ।
ਐਵੇਂ ਨਾ ਹੁਣ ਮਨ ਹੌਲਾ ਕਰੋ, ਘੜੀ ਲੰਮੇ ਪੈ ਜਾਓ, ਕਿੰਨੀ ਜ਼ੋਰ ਦੀ ਚੱਕਰ ਆਇਆ ਵਾ ਤੁਹਾਨੂੰ। ਚਾਹ ਬਣਾ ਕੇ ਲਿਆਵਾਂ ਘੁੱਟ?
ਨਹੀਂ, ਮੈਂ ਨਹੀਂ ਪੀਣੀ।
ਡੈਡੀ, ਤੁਸੀਂ ਇਦਾਂ ਨਾ ਕਰੋ, ਇਸ ਵਾਰੀ ਮੇਰੀ ਕੋਈ ਗਲਤੀ ਨਹੀਂ ਸੀ।
ਖਬਰਦਾਰ ਕੁੜੀਏ ਜੇ ਮੈਨੂੰ ਡੈਡੀ ਆਖਿਆ ਤੇ। ਬਲਜੀਤ, ਇਹਨੇ ਮੇਰੀਆਂ ਅੱਖਾਂ ਤੋਂ ਦੂਰ ਲੈ ਜਾ ਕਿਤੇ।
ਚੱਲ ਆ ਉੱਠ, ਕਮਰੇ 'ਚ ਚੱਲ। ਪਈ ਰਹਿ ਇੱਥੇ, ਹੋਰ ਲਾ ਲਾ ਯਾਰੀਆਂ, ਤੂੰ ਤੇ ਜੰਮਦੀ ਮੁੱਕ ਜਾਂਦੀ।
ਮੰਮੀ, ਇਦਾਂ ਨਾ ਕਹੋ।
ਨਾ ਹੋਰ ਕਿੱਦਾਂ ਕਵਾਂ? ਤੇਰੇ ਤੋਂ ਤੇ ਰੱਬ ਛੇਤੀ ਮੇਰਾ ਖਹਿੜਾ ਛਡਾਵੇ, ਮਰ ਜਾ ਚੱਪਣੀ ਤੇ ਨੱਕ ਡੋਬ ਕੇ। ਜੇ ਤੂੰ ਚੱਜਦੀ ਹੁੰਦੀ ਨਾ ਤੇ ਅਗਲੇ ਰਿਸ਼ਤਾ ਨਾ ਤੋੜ ਦੇ।
ਯਾਰ ਕਿਹਦਾ ਫੋਨ ਆ ਗਿਆ? ਹਾਂ, ਕੌਣ?
ਹਾਂ ਸ਼ੇਰਾ ਮੈਂ।
ਹਾਂਜੀ, ਦੱਸੋ ਜੀ।
ਬੜੀ ਜੀ ਜੀ ਕਾਂਡਿਆ, ਮਸ਼ੂਕ ਨਹੀਂ ਮੈਂ ਤੇਰੀ।
ਹਾਂ ਹਾਂ, ਦੱਸ ਸ਼ੇਰੇ।
ਰਾਤੀ ਤੈਨੂੰ ਕਿਹਾ ਸੀ ਨਾ ਕਾਲਜ ਚੱਲ ਗੇੜਾ ਮਾਰਨਾ, ਤੂੰ ਤੇ ਤਿਆਰ ਨਹੀਂ ਹੋਇਆ ਅਜੇ ਤੱਕ।
ਚੱਲ ਠੀਕ ਆ, ਤੂੰ ਫਿਰ ਮੇਰੇ ਘਰੇ ਆ ਜਾ, ਮੈਂ ਤਿਆਰ ਹੁੰਨਾ ਉਹਨਾਂ ਟਾਈਮ।
ਉਹ ਮੈਂ ਆਉਣਾ ਵਾਂ, ਉੱਠ ਖੜ ਚੰਗਾ।
ਓਏ ਆਹੋ, ਉੱਠਦਾ ਵਾਂ।
ਹਾਂ ਸਹਿਜ, ਹੋ ਗਿਆ ਤਿਆਰ?
ਬਸ ਯਾਰ, ਵਾਲ ਜਿਹੇ ਸੈੱਟ ਕਰਨ ਵਾਲੇ ਰਹਿੰਦੇ ਆ, ਬਾਕੀ ਤਾਂ ਹੋ ਗਿਆ ਵਾਂ।
ਤੂੰ ਕਿਹੜਾ ਭਰਾਵਾ ਘਾਟਾ ਕੁੜੀਆਂ ਨੂੰ ਇੰਨਾ ਟਾਈਮ ਲਾਉਣਾ?
ਜੇ ਮਿਹਨਤ ਕਰਾਂਗੇ ਤਾਂ ਹੀ ਪਾਸ ਹੋਵਾਂਗੇ, ਤਿਆਰ ਹੋ ਕੇ ਜਾਣਾ ਜ਼ਰੂਰੀ ਆ।
ਛੇਤੀ ਕਰ ਭਰਾਵਾ, ਉਧਰ ਮਣੀ ਨੇ ਅੱਖਾਂ ਸਜਾ ਲੀਆਂ ਰੋ ਰੋ ਕੇ।
ਉਹ ਮੇਰੀ ਕਿੱਥੋਂ ਹੋਈ ਮਣੀ, ਮੇਰਾ ਕਿਹੜਾ ਉਹਨਾਂ ਵਿਆਹ ਹੋਇਆ ਵਾ। ਨਾਲੇ ਉਹਨੂੰ ਹੰਝੂ ਸੰਭਾਲਣ ਦੀ ਲੋੜ ਆ ਅਜੇ, ਬਾਅਦ ਚ ਕੰਮ ਆਉਣੇ ਉਹਦੇ।
ਛੇਤੀ ਯਾਰ।
ਚੱਲ ਇਦਾਂ ਹੀ ਆ ਜਾਂਦੇ, ਚੱਲ ਚੱਲੀਏ, ਲੇਟ ਹੋ ਗਏ ਅੱਗੇ। ਚੱਲ। ਉਹ ਮੇਰੀ ਗੱਲ ਸੁਣ, ਗੱਡੀ ਤੇ ਜਾਂਦੇ ਆ, ਪ੍ਰਭਾਵ ਉਹ ਜ਼ਿਆਦਾ ਪ੍ਰਭਾਵ ਪੈਂਦਾ ਕੁੜੀਆਂ ਤੇ।
ਹਾਂ। ਕਿਉਂ? ਚੱਲ ਫਿਰ ਏਦਾਂ ਕਰ ਲਾ।
ਮੋਟਰਸਾਈਕਲ ਇੱਥੇ ਲਾ ਦੇ ਤੂੰ, ਮੈਂ ਗੱਡੀ ਕੱਢਦਾ।
ਅੱਜ ਤੇ ਪੱਕਾ ਕੋਈ ਨਾ ਕੋਈ ਸੈੱਟ ਹੋਊਗੀ।
ਉਹ ਤੇਰੇ ਨਾਲ ਨਹੀਂ ਹੋਣੀ।
ਭਰਾਵਾ, ਮੇਰੇ ਚ ਕੀ ਕਮੀ ਆ?
ਉਹ ਤੇਰੇ 'ਚ ਨਹੀਂ ਕਮੀ, ਤੇਰੇ ਤੋਂ ਅੱਜ ਤੱਕ ਕੋਈ ਚੱਜ ਦੀ ਕੁੜੀ ਸੈੱਟ ਹੋਈ ਆ?
ਰੱਜ ਦੇਖੀ, ਜੱਟ ਦੀ ਇੱਜ਼ਤ ਦਾ ਸਵਾਲ ਆ।
ਚੱਲ ਵੇਖ ਲੈਨੇ ਆ।
ਪਹਿਲਾਂ ਮਣੀ ਨੂੰ ਚਾਹ ਦੇਵਾਂ, ਫੇਰ ਇਹਦੇ ਪਿਓ ਨੂੰ ਦਿੰਨੀ ਆ। ਨੀ ਕੁੜੀਏ, ਉੱਠ, ਚਾਹ ਪੀ ਲਾ। ਹਾਏ, ਇਹਨੂੰ ਤਾਂ ਬੁਖਾਰ ਹੀ ਬੜਾ ਤੇਜ਼ ਆ। ਨਾਲੇ ਆਪ ਦੁਖੀ ਹੁੰਦੀ ਆ, ਨਾਲੇ ਸਾਨੂੰ ਕਰਦੀ ਆ। ਉੱਠ, ਮੈਂ ਪਾਣੀ ਲਿਆਵਾਂ, ਦਵਾਈ ਖਾ ਲਾ। ਨੀ ਕੁੜੀਏ, ਉੱਠੀ ਨਹੀਂ ਅਜੇ? ਉੱਠ, ਦਵਾਈ ਲੈ ਲਾ।
Mummy daddy.
Daddy ਹਜੇ ਸੁੱਤੇ ਆ, ਉਠਾਉਣ ਲੱਗੀ ਇਹਨਾਂ ਨੂੰ ਚਾਹ ਮੈਂ ਕਿਹਾ ਫੜਾ ਦਾਂ।
ਚੱਲ ਤੂੰ ਰਹਿਣ ਦੋ, ਮੈਂ ਫੜਾਉਣੀ ਆ। Daddy, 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 mummy, daddy ਬੋਲਦੇ ਨਹੀਂ। Daddy, daddy.